ਜਿਹੜੇ ਮਾਲਕ ਨੇ, ਬੱਬਾ ਸੈਲਰ ਵਾਲਾ ਉਹਨਾਂ ਨੂੰ ਕਹਿੰਦੇ ਨੇ, ਉਹਨਾਂ ਨੂੰ ਵੀ ਜਿਹੜਾ ਜਦੋਂ ਅਧਿਕਾਰੀਆਂ ਨੇ ਗੱਲ ਕੀਤੀ ਤਾਂ ਉਹਨੇ ਅੱਗੋਂ ਬਦਸਲੂਕੀ ਕੀਤੀ। ਪੱਤਰਕਾਰ ਸਨ ਇੱਕ ਦੋ, ਉਹਨਾਂ ਨਾਲ ਵੀ ਉਹਨਾਂ ਨੇ ਚੰਗਾ ਵਿਵਹਾਰ ਨਹੀਂ ਕੀਤਾ। ਅਤੇ ਅਸੀਂ ਉੱਥੇ ਵੇਖਿਆ ਕਿ ਉੱਥੇ ਮਾਲ ਨੂੰ ਜਿਹੜਾ ਸੁੰਡੀਆਂ ਪਈਆਂ ਹੋਈਆਂ ਸੀ, ਉੱਥੇ ਚਾਵਲਾਂ ਨੂੰ ਸੁੰਡੀਆਂ ਪਈਆਂ ਸੀ। ਉੱਤੋਂ ਜਿਹੜਾ ਹੁੰਦਾ ਸ਼ੈੱਡ ਨੇ, ਸ਼ੈੱਡਾਂ ਦੇ ਵਿੱਚੋਂ ਜਿਹੜਾ ਬਾਰਿਸ਼ਾਂ ਦਾ ਜਿਹੜਾ ਪਾਣੀ ਹੈ ਉਹ ਰਿਸ ਰਿਸ ਕੇ ਅਤੇ ਉਹ ਸਾਰਾ ਚਾਵਲ ਗਿੱਲਾ ਹੋਇਆ ਪਿਆ ਸੀ, ਬਾਰਦਾਨਾ ਗਿੱਲਾ ਹੋਇਆ ਪਿਆ ਸੀ, ਸੁੰਡੀਆਂ ਪਈਆਂ ਹੋਈਆਂ ਸੀ, ਇਹਦੇ ਵਿੱਚ ਚਾਵਲਾਂ ਦੇ ਵਿੱਚ ਕੀੜੇ ਪਏ ਹੋਏ ਸਨ। ਅਤੇ ਇਹ ਤਾਂ ਸਿੱਧਾ ਸਿੱਧਾ ਸਿਹਤ ਨਾਲ ਖਿਲਵਾੜ ਹੈ।
ਬਾਈਟ ਤਾਂ ਕਰਾਂਗੇ, ਥੋੜ੍ਹਾ ਹਲਕਾ ਜਿਹਾ ਕਰ ਲਾਂਗੇ।
ਅਸੀਂ ਤਾਂ ਉਹਨਾਂ ਜਿਹੜੇ ਕਵਰਡ ਗੋਦਾਮਾਂ ਦੀ ਚੈਕਿੰਗ ਕਰਨ ਨਿਕਲੇ ਹੋਏ ਸੀ ਅਤੇ ਅਸੀਂ ਇਸ ਗੱਲ ਨੂੰ ਵੇਖ ਕੇ ਬੜਾ ਹੈਰਾਨ ਹੋਏ ਕਿ ਇੱਕ ਸੈਲਰ ਹੀ ਜਿਹੜਾ ਸੁਸਰੀ ਦਾ ਜਨਮਦਾਤਾ ਬਣਿਆ ਹੋਇਆ ਉੱਥੇ।
ਪੰਜਾਬ ਸਰਕਾਰ ਦੇ ਵੇਅਰ ਹਾਊਸ ਕਾਰਪੋਰੇਸ਼ਨ ਵੱਲੋਂ ਪਟਿਆਲਾ ਵਿਖੇ ਕੁਝ ਸ਼ੈਲਰਾਂ ਦੀ ਚੈਕਿੰਗ ਕੀਤੀ ਗਈ, ਜਿਸ ਤੋਂ ਬਾਅਦ
ਅਤੇ ਬਹੁਤ ਉੱਥੇ ਵੇਖ ਕੇ ਸਾਡੇ ਮਨ ਨੂੰ ਜਿਹੜੀ ਠੇਸ ਪਹੁੰਚੀ।
ਚੇਅਰਮੈਨ ਇੰਦਰਜੀਤ ਸਿੰਘ ਸੰਧੂ ਵੱਲੋਂ ਦਿੱਤੀਆਂ ਹੋਈਆਂ ਹਦਾਇਤਾਂ ਮੁਤਾਬਕ ਸ਼ੈਲਰਾਂ ਦੇ ਵਿੱਚ ਜੋ ਘਾਟ ਪਾਈ ਗਈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਸ਼ੈਲਰ ਮਾਲਕਾਂ ਨੂੰ ਆਦੇਸ਼ ਦਿੱਤੇ ਗਏ ਨੇ ਕਿ
ਅਤੇ ਉੱਥੇ ਤਾਂ ਜਿਹੜਾ ਫੱਕ ਹੈ ਜਿਹੜੀ ਉਹ ਵੀ ਮਤਲਬ ਕਿ ਬੇਤਰਤੀਬ ਤਰੀਕੇ ਨਾਲ ਜਿਹੜੀ ਅੰਦਰ ਫੱਕ ਦਾ ਕੋਈ ਮੀਨਿੰਗ ਨਹੀਂ ਸੀ ਹੈਗਾ। ਜਿੱਥੇ ਮਾਲ ਪਿਆ ਹੋਵੇ ਉੱਥੇ ਫੱਕ ਜਿਹੜੀ ਹੈਗੀ ਹੈ ਬੇਤਰਤੀਬੀ ਤਰੀਕੇ ਨਾਲ ਜਿਹੜੀ ਉਹ ਪਈ ਹੋਈ ਸੀ। ਔਰ ਜਿਹੜਾ ਕੋਈ ਮਾਲ ਹੈ, ਮਾਲ ਦੇ ਵੀ ਬਾਹਰਲੇ ਪਾਸੇ ਬੋਰੀਆਂ ਦੇ ਜਿਹੜਾ ਸਾਰਾ ਜਿਵੇਂ ਸੁਸਰੀ ਨੇ ਕੱਢ ਕੇ ਅਤੇ ਬਾਹਰ ਜਿਵੇਂ ਉਹਨੂੰ ਖਿਲਾਰਿਆ ਹੋਵੇ।
ਜੋ ਖਾਮੀਆਂ ਸ਼ੈਲਰ ਮਾਲਕਾਂ ਨੂੰ ਆਈਆਂ ਨੇ, ਉਹ ਜਲਦ
ਔਰ ਜਿਹੜੀਆਂ ਚਾਵਲ ਸਨ, ਚਾਵਲਾਂ ਦੇ ਵਿੱਚ ਪੰਛੀਆਂ ਨੇ ਬਿੱਠਾਂ ਜਿਹੜੀਆਂ ਕੀਤੀਆਂ ਹੋਈਆਂ ਸੀ, ਮੇਰੇ ਖਿਆਲ 'ਚ ਕਿੱਲੋਆਂ ਅਤੇ ਕੁਆਂਟਲਾਂ ਦੇ ਹਿਸਾਬ ਨਾਲ ਤਾਂ ਉੱਥੇ ਬਿੱਠਾਂ ਹੋਣਗੀਆਂ।
ਜਿਹੜੇ ਕਵਰਡ ਗੋਦਾਮਾਂ ਦੀ ਤੁਸੀਂ ਕਾਰਵਾਈ ਕੀਤੀ ਹੈ ਜੀ, ਤੇ ਤੁਹਾਨੂੰ ਲੱਗਦਾ ਕਿ ਜਿਹੜੇ ਕਸਟੋਡੀਅਨ ਨੇ ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਨਹੀਂ, ਵੇਖੋ, ਵੈਸੇ ਤਾਂ ਜਿਹੜੇ ਕ੍ਰਿਸ਼ਨਾ ਰਾਈਸ ਮਿਲ ਸੀ, ਇੱਥੇ ਤਾਂ ਪਨਸਪ ਦੀ ਜ਼ਿੰਮੇਵਾਰੀ ਜਿਹੜੀ ਬਣਦੀ ਹੈ, ਪਨਸਪ ਦੇ ਇੰਸਪੈਕਟਰ ਵੀ ਸਾਡੇ ਨਾਲ ਸਨ ਅਤੇ ਉਹਨਾਂ ਨੇ ਵੀ ਦੇਖਿਆ, ਉਹਨਾਂ ਨੇ ਮੌਕੇ 'ਤੇ ਸਾਰੀ ਕਾਰਵਾਈ ਕਰਨ ਵਾਸਤੇ ਆਖਿਆ, ਉੱਚ ਅਧਿਕਾਰੀਆਂ ਨੂੰ ਸਾਰਾ ਕਹਿ ਦਿੱਤਾ। ਬਾਕੀ ਜਿਹੜੇ ਕਵਰਡ ਗੋਦਾਮ ਸਨ, ਉੱਥੇ ਅਸੀਂ ਕਈ, ਜਿਵੇਂ ਇੱਥੇ ਕੁਲੇ ਮਾਜਰਾ ਪਿੰਡ ਹੈਗਾ ਜੀ, ਉੱਥੇ ਜਿਹੜਾ ਗੋਦਾਮ ਨੇ ਉਹ ਇੱਕ ਕੰਪਨੀ ਨੇ ਜਿਹੜਾ ਉਹਦੇ ਕੋਲ ਉਹ ਠੇਕੇ 'ਤੇ ਹੈਗਾ। ਔਰ ਉੱਥੇ ਤਕਰੀਬਨ ਜਿਹੜਾ ਪਹਿਲਾਂ ਸ਼ਿਕਾਇਤਾਂ ਬਹੁਤ ਜ਼ਿਆਦਾ ਆ ਰਹੀਆਂ ਸਨ, ਪਰ ਹੁਣ ਅਸੀਂ ਉੱਥੇ ਜਾ ਕੇ ਵੇਖਿਆ ਕਿ ਪਨਗਰੇਨ ਦੇ ਕੋਲ ਉਹ ਜਿਹੜੇ ਹੈਗੇ ਨੇ, ਉੱਥੋਂ ਅੰਕੁਰ ਜੀ ਉੱਥੋਂ ਦੇ ਇੰਸਪੈਕਟਰ ਨੇ ਪਨਗਰੇਨ ਦੇ, ਅਤੇ ਉਹ ਵਧੀਆ ਢੰਗ ਨਾਲ ਉੱਥੇ ਕੰਮ ਕੀਤਾ, ਸਾਨੂੰ ਤਸੱਲੀ ਵੀ ਹੋਈ। ਜਿਨ੍ਹਾਂ ਲੋਕਾਂ ਨੇ ਅੱਛਾ ਕੰਮ ਕੀਤਾ, ਅਸੀਂ ਉਹਨਾਂ ਦੀ ਸਰਾਹਨਾ ਵੀ ਕਰਦੇ ਹਾਂ। ਉਹਨਾਂ ਨੇ ਜਿਹੜਾ ਇੱਕ ਤਾਂ ਕਵਰ ਉਹਨਾਂ ਕੋਲ ਬਕਾਇਦਾ ਸ਼ਾਇਦ ਪੂਰੇ ਸਨ, ਉਹਨਾਂ ਨੇ ਦਵਾਈ ਦੇ ਛਿੜਕਾਅ ਪੂਰੇ ਕੀਤੇ ਨੇ।
ਸ਼ੈਲਰ ਵਿੱਚ ਹੋਈ ਅਚਨਚੇਤ ਚੈਕਿੰਗ ਤੋਂ ਬਾਅਦ ਮਿਲੇ ਹੋਏ ਹਦਾਇਤਾਂ ਤੋਂ ਬਾਅਦ ਸ਼ੈਲਰ ਮਾਲਕ ਸੁਸਰੀ ਦੇ ਬਚਾਅ ਦੇ ਲਈ
ਇੱਕ ਜਿਹੜੀ ਸਾਫ਼ ਸਫਾਈ ਦਾ ਵੀ ਜਿਹੜਾ ਪ੍ਰਬੰਧ ਜਿਹੜਾ ਹੈਗਾ ਸੀ, ਕਈ ਸੈਲਰਾਂ ਸਟੋਰਾਂ ਦੇ ਵਿੱਚ ਜਿਹੜਾ ਉਹਨਾਂ ਦੇ ਜਦੋਂ ਤੁਸੀਂ ਐਂਟਰੀ ਕਰਦੇ ਹੋ ਤਾਂ ਦੋਵੇਂ ਪਾਸੇ ਤੁਸੀਂ ਵੇਖਦੇ ਹੋ ਕਿ ਬਹੁਤ ਵੱਡਾ ਜਿਹੜਾ ਘਾਹ ਫੂਸ ਉਹਨਾਂ ਦੀ ਵੈਸੇ ਜਿਹੜਾ ਬਿਮਾਰੀਆਂ ਨੂੰ ਜਿਹੜੀ
ਸਪਰੇਅ ਪੰਪਾਂ ਦੇ ਨਾਲ ਸੁਸਰੀ ਦੇ ਖਾਤਮੇ ਲਈ ਪ੍ਰਯਤਨ ਕਰਦੇ ਹੋਏ ਤਾਂ ਕਿ ਸੁਸਰੀ ਦਾ
ਉਹਨਾਂ ਵਾਸਤੇ ਵੀ ਅਸੀਂ ਕਹਿ ਦਿੱਤਾ, ਅਧਿਕਾਰੀਆਂ ਨੂੰ ਵੀ ਕਹਿ ਦਿੱਤਾ ਕਿ ਇਹ 2 ਦਿਨਾਂ ਦੇ ਅੰਦਰ ਅੰਦਰ ਜਿਹੜੀ ਸਪਰੇਅ ਜਿਹੜੀ ਉਹ ਤੁਸੀਂ ਕਰ ਦਿਓ ਤੇ ਜੇਕਰ ਕੋਈ ਨਾ ਕਰੇਗਾ ਤਾਂ ਫਿਰ ਉਹ ਸੰਬੰਧਿਤ ਜਿਹੜੇ ਜ਼ਿੰਮੇਵਾਰ ਉੱਥੇ ਮੈਨੇਜਰ ਹੋਣਗੇ ਜਾਂ ਸੰਬੰਧਿਤ ਇੰਸਪੈਕਟਰ ਹੋਣਗੇ, ਉਹਨਾਂ ਤੇ ਵੀ ਜਿਹੜਾ ਇਹਦੇ ਤੇ ਫਿਰ ਗਾਜ ਡਿੱਗ ਸਕਦੀ।
ਨੁਕਸਾਨ ਨਾ ਹੋ ਸਕੇ, ਭਾਵੇਂ ਕਿ ਫੂਡ ਕਾਰਪੋਰੇਸ਼ਨ ਐਕਟ ਦੇ ਤਹਿਤ ਸਪਰੇਅ ਕਰਨ ਵਾਲੀ
ਕੀ ਲੱਗਦਾ ਤੁਸੀਂ ਇੱਕ ਹਲਕੇ ਦੇ ਵਿੱਚ ਕਾਰਵਾਈ ਕੀਤੀ ਹੈ, ਪੂਰੇ ਪੰਜਾਬ ਦੇ ਵਿੱਚ ਸ਼ੈਲਰ ਮਾਲਕ ਨੇ, ਪਟਿਆਲੇ 'ਚ ਸ਼ੈਲਰ ਨੇ, ਉਹਨਾਂ ਤੇ ਚੈਕਿੰਗ ਹੋਣੀ ਜ਼ਰੂਰੀ ਹੈ ਜੀ?
ਬਿਲਕੁਲ ਸਾਰੇ ਕਿਤੇ ਹੋਣੀ ਚਾਹੀਦੀ ਹੈ। ਸਮੁੱਚੇ ਰੂਪ ਵਿੱਚ ਤਾਂ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਜਿਹੜਾ ਸੈਲਰ ਹੈਗੇ ਨੇ, ਸਟੋਰ ਹੈਗੇ ਨੇ, ਉਹਨਾਂ ਵਾਸਤੇ ਜਿਹੜਾ ਮਾਲ ਹੈ ਜਿੱਥੇ ਛਿੜਕਾਅ ਕੀਤਾ ਜਾਂਦਾ ਹੈ, ਉਹਨਾਂ ਵਾਸਤੇ ਕਵਰ ਦੀ ਜ਼ਰੂਰਤ ਹੈ। ਤੁਸੀਂ ਆਮ ਕਰਕੇ ਘਰਾਂ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਕਿ ਜਦੋਂ ਆਪਾਂ ਕਣਕ ਢੋਲਾਂ ਦੇ ਵਿੱਚ ਰੱਖ ਦਿੰਦੇ ਹਾਂ ਤੇ ਉੱਥੇ ਕੀ ਹੁੰਦਾ, ਭਾਵੇਂ ਉੱਥੇ ਸਲਫਾਸ ਜਾਂ ਹੋਰ ਜਿਹੜਾ ਸੰਬੰਧਿਤ ਜੋ ਵੀ ਦਵਾਈ ਉਹਦੇ ਵਿੱਚ ਪਾਉਂਦੇ ਹਾਂ, ਤਾਂ ਉਹ ਉੱਤੋਂ ਔਰ ਥੱਲਿਓਂ ਪੂਰੀ ਤਰ੍ਹਾਂ ਢੋਲ ਜਿਹੜਾ ਢੱਕਿਆ ਹੁੰਦਾ ਅਤੇ ਅਸੀਂ ਲੋੜ ਮੁਤਾਬਕ ਹੀ ਜਦੋਂ ਚੱਕੀ 'ਤੇ ਲਿਜਾਣਾ ਹੁੰਦਾ ਦਾਣੇ, ਤਾਂ ਆਪਾਂ ਇੱਕ ਤੋੜਾ ਕਰਦੇ ਘਰ ਜੋਗਾ ਜਿਹੜਾ ਉਹਦੇ ਵਿੱਚੋਂ ਕੱਢਦੇ ਹਾਂ ਅਤੇ ਫਿਰ ਦੁਬਾਰਾ ਉਹ ਬੰਦ ਕਰ ਦਿੰਦੇ ਹਾਂ। ਉਹਦੀ ਗਰਮੈਸ਼ ਨਾਲ ਫਿਰ ਜਿਹੜੀ ਸੁਸਰੀ ਜਾਂ ਕੀੜਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼, ਮਾੜੀ ਚੀਜ਼ ਜਿਹੜੀ ਹੈ, ਉਹ ਢੋਲਾਂ ਦੇ ਵਿੱਚ ਨਹੀਂ ਆਉਂਦੀ। ਅਤੇ ਇਸੇ ਤਰ੍ਹਾਂ ਹੀ ਜਿਵੇਂ ਢੋਲ ਆਪਾਂ ਘਰ ਦੇ ਦਾਣਿਆਂ ਨੂੰ ਸੁਰੱਖਿਅਤ ਕਰਦੇ ਹਾਂ, ਤਾਂ ਮੈਂ ਕਹਿੰਦਾ ਇਹ ਜਿਹੜੇ ਦਾਣੇ ਨੇ ਵੱਖ ਵੱਖ ਗੋਦਾਮਾਂ ਦੇ ਵਿੱਚ ਪਏ ਨੇ, ਇਹ ਵੀ ਸਾਡੀ ਪੂੰਜੀ ਹੈ। ਇੱਕ ਪਾਸੇ ਤਾਂ ਜਿੱਥੇ ਲੋਕ ਪਰੇਸ਼ਾਨ ਹੁੰਦੇ ਨੇ ਸੁਸਰੀ ਤੋਂ, ਬਿਮਾਰੀਆਂ ਤੋਂ, ਕੀੜਿਆਂ ਤੋਂ ਪਰੇਸ਼ਾਨ ਹੁੰਦੇ ਨੇ, ਉੱਥੇ ਜਦੋਂ ਇਹ ਸੁਸਰੀ ਜਾਂ ਕੀੜੇ ਇਹ ਮਾਲ ਨੂੰ ਖਾ ਜਾਣਗੇ, ਤਾਂ ਜਦੋਂ ਸੈਂਟਰ ਦਾ ਜਿਹੜਾ ਕੋਈ FCI ਹੈ, ਜਿਨ੍ਹਾਂ ਨੂੰ ਮਾਲ ਪੂਰਾ ਕਰਕੇ ਦੇਣਾ ਹੈ, ਤਾਂ ਸੈਂਟਰ ਦੀਆਂ ਏਜੰਸੀਆਂ ਜਦੋਂ ਸਟੇਟ ਦੀ ਗੌਰਮੈਂਟ ਨੂੰ ਕਹਿਣਗੀਆਂ ਵੀ ਆਹ ਜਿਹੜਾ ਮਾਲ ਜਿਹੜਾ ਪੂਰਾ ਕਿਉਂ ਨਹੀਂ ਹੈਗਾ, ਇਹਨਾਂ ਗੋਦਾਮਾਂ ਵਿੱਚ ਘੱਟ ਕਾਹਤੋਂ ਏ, ਤਾਂ ਫਿਰ ਉਹਦੀ ਗਾਜ ਜਿਹੜੀ ਸੰਬੰਧਿਤ ਇੰਸਪੈਕਟਰਾਂ 'ਤੇ ਡਿੱਗੂਗੀ ਵੀ ਸ਼ਾਇਦ ਇਹ ਇੰਸਪੈਕਟਰ ਜਿਹੜੇ ਮਾਲ ਵੇਚ ਕੇ ਖਾ ਗਏ ਹੋਣਗੇ।
ਸ਼ੈਲਰਾਂ ਦੀ ਅਚਨਚੇਤ ਚੈਕਿੰਗ ਕਰਨ ਲਈ ਡੀਐਫਐਸਓ ਪਟਿਆਲਾ ਜੋ ਕਿ ਜੋ ਖਾਮੀਆਂ ਇਸ ਸ਼ੈਲਰ ਦੇ ਵਿੱਚ ਦਿਖੀਆਂ, ਉਹਨਾਂ ਨੂੰ ਪੂਰਾ ਕਰਨ ਦੇ ਲਈ ਦਿਸ਼ਾ ਨਿਰਦੇਸ਼ ਦਿੰਦੇ ਨਜ਼ਰ ਆਏ।
ਇਸ ਕਰਕੇ ਜੇ ਉਹ ਸੁਸਰੀ ਤੋਂ ਬਚਾਅ ਰਹੂਗਾ, ਕੀੜੇ ਮਕੌੜੇ ਤੋਂ ਬਚਾਅ ਰਹੂਗਾ, ਤਾਂ ਘੱਟੋ ਘੱਟ ਜਿਹੜਾ ਮਾਲ ਹੈ, ਮਾਲ ਵੀ ਪੂਰਾ ਰਹੇਗਾ।
ਖਰੀਦ ਏਜੰਸੀਆਂ ਦੇ ਜਿਹੜੇ ਇੰਸਪੈਕਟਰ ਨੇ, ਉਹਨਾਂ ਨੂੰ ਕੋਈ ਵਿਸ਼ੇਸ਼ ਤੌਰ ਤੇ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਵੇਂ ਮੈਂ ਕਹਿੰਦਾ ਵੀ ਆਪਣੇ ਘਰ ਦੇ